ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਭਰਾ, ਸਭਰਾ ਪਿੰਡ ਦੇ ਵਿੱਚ ਦੋਸਤੋ ਬਾਈ ਹੀਰੇ ਦੇ ਘਰ ਦੇ ਵਿੱਚੋਂ ਆਪਾਂ ਵੀਡੀਓ ਕਵਰੇਜ ਕਰਨ ਲੱਗੇ ਆ। ਸੋ ਦੋਸਤੋ, ਐਡਰੈਸ ਕਨਫਰਮ ਕਰਵਾ ਦੇਵਾਂ ਮੈਂ ਤਾਂ, ਜਿਹੜਾ ਸਭਰਾ ਪਿੰਡ ਆ ਬਿਲਕੁਲ ਹਰੀਕੇ ਦੇ ਨਜ਼ਦੀਕ ਆ। ਵੱਡੇ ਰੋਡ ਤੋਂ ਕੋਈ ਥੋੜਾ ਜਿਹਾ ਹਟਵਾਂ, ਕੋਈ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਸਭਰਾ ਪਿੰਡ ਵਸਿਆ ਹੋਇਆ ਆ। ਤੇ ਇਸ ਪਿੰਡ ਦੇ ਵਿੱਚ ਬਹੁਤ ਹੀ ਚੰਗੇ ਨੀਲੀ ਦੇ ਬੁੱਲ ਪੈਦਾ ਹੋਏ, ਕਿਉਂਕਿ ਸਭਰਾ ਪਿੰਡ ਦਾ ਜਦੋਂ ਨਾਂ ਆ ਜਾਊਗਾ ਤੇ ਫਿਰ ਨੀਲੀ ਨਾ ਹੋਵੇ ਇਹ ਹੋ ਨਹੀਂ ਸਕਦਾ। ਆਓ ਆਪਾਂ ਕਰਦੇ ਹਾਂ ਹੀਰੇ ਵੀਰੇ ਨਾਲ ਗੱਲਾਂ ਬਾਤਾਂ ਤੇ ਲੈ ਕੇ ਦਿੰਨੇ ਇਹਨਾਂ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਹੀਰੇ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਾ ਵਧੀਆ ਵਧੀਆ ਵੀਰ। ਤੇ ਸਭ ਤੋਂ ਪਹਿਲਾਂ ਆਪਣਾ ਨਾਂ ਤੇ ਪਿੰਡ ਦਾ ਐਡਰੈਸ ਕਨਫਰਮ ਕਰਾ ਦਈਏ ਵੀਰੇ।
ਆਪਣਾ ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤੇ ਆਪਣੇ ਲਾਗੇ ਜਿਸ ਤਰ੍ਹਾਂ ਹਰੀਕੇ ਪੱਤਨ ਹੋ ਗਿਆ, ਕੋਟ ਬੁੱਢਾ ਹੋ ਗਿਆ, ਪੱਟੀ ਹੋ ਗਿਆ, ਦੁਬਲੀ, ਸਾਰੇ ਲੱਗਦੇ ਲੱਗਦੇ ਪਿੰਡ ਆਪਣੇ।
ਅੱਛਾ ਜੀ, ਠੀਕ ਆ। ਹਾਂਜੀ, ਠੀਕ ਆ, ਠੀਕ ਆ। ਤੇ ਵੀਰ ਆਪਣਾ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਆ ਜੀ।
ਠੀਕ ਆ। ਸੋ ਦੋਸਤੋ, ਵੀਰ ਦਾ ਵਪਾਰ ਦਾ ਕੰਮ ਆ। ਤੇ ਵੀਰ ਅੱਜ ਫਿਰ ਆਪਾਂ ਦੋ ਮੱਝਾਂ ਦਿਖਾਉਣੀਆਂ ਆ।
ਹਾਂਜੀ, ਦੋਵੇਂ ਨੀਲੀ ਰਾਵੀ ਦੀਆਂ।
ਠੀਕ ਆ ਵੀਰੇ।
ਹਾਂਜੀ
ਤੇ ਵੀਰ ਜੇ ਸਭ ਤੋਂ ਪਹਿਲਾਂ ਆਪਾਂ ਇੱਕ ਨੰਬਰ ਤੇ ਜਿਹੜੀ ਮੱਝ ਆ ਇਹਦੀ ਗੱਲਬਾਤ ਕਰੀਏ ਤੇ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਹਾਂਜੀ। ਇਹ ਵੀਰੇ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਅਗਲੇ ਦੀ ਸਮਝ ਆ ਨਾ, ਇਹ ਸਾਰੇ ਆਪਣੇ ਨਾਲੋਂ ਸਿਆਣੇ ਆ ਨਾ।
ਅੱਛਾ, ਠੀਕ ਆ,
ਤੇ ਬਾਕੀ ਇਹ ਵੀ ਸਾਹਮਣ ਤੋਂ ਆ, ਜੇ ਉਹ ਰਾਜੀ ਹੁੰਦੀ ਤੇ ਭਾਵੇਂ ਆਪਾਂ ਦੂਜੇ ਸੂਏ ਵੀ ਕਹਿ ਦਿੰਦੇ ਨਾ ਇਹਨੂੰ।
ਠੀਕ ਆ, ਠੀਕ ਆ।
ਹਾਂ
ਉਹ ਤਾਂ ਹੈ, ਬਾਕੀ ਚਲੋ ਦਰਸ਼ਕਾਂ ਨੇ ਆਪਣੇ ਆਪ ਜੱਜਮੈਂਟ ਕਰ ਲੈਣੀ ਆ।
ਹਾਂ।
ਤੇ ਹੀਰੇ ਵੀਰੇ ਕਿੰਨੇ ਦਿਨ ਇਹਦੇ ਮੰਨ ਲਓ ਸੂਣ ਚ ਰਹਿੰਦੇ ਆ ਹਜੇ?
ਇਹਦਾ ਕੋਈ ਹਫ਼ਤੇ ਦੇ ਅੰਦਰ ਗੇੜ ਲੈ ਜੂਗੀ।
ਠੀਕ ਆ।
ਹਾਂਜੀ।
ਸੋ ਦੋਸਤੋ, ਬਾਹਰ ਬਹੁਤ ਜ਼ਿਆਦੀ ਵਪਾਰ ਦੀ ਤਿੱਖ ਹੋਈ ਪਈ ਆ, ਤੁਹਾਨੂੰ ਵੀ ਪਤਾ ਹੀ ਆ। ਤੇ ਹੀਰੇ ਵੀਰ ਦੇ ਜਿਹੜੇ ਅੱਜ ਮੁੱਲ ਹੋਣਗੇ ਬਿਲਕੁਲ ਤੋਕੜਾਂ ਵਾਲੇ ਭਾਅ ਕਰਾਉਣੇ ਆ ਆਪਾਂ। ਤੇ ਬਾਕੀ ਮੱਝ ਸੇਵਾ ਕਰਕੇ ਤੁਸੀਂ ਇਹ ਤੋਂ ਬਰੀਡਿੰਗ ਪਰਪਸ ਤੇ ਜੇ ਕੋਈ ਬੱਚੇ ਲੈਣੇ ਚਾਹੋ ਤਾਂ ਲੈ ਸਕਦੇ ਆ।
ਬਾਕੀ ਪੂਰੀ ਮਾਰਕਿੰਗ ਆ ਹਵਾਨੇ ਬੂੰਡੇ ਤੇ ਦੋਵਾਂ ਬੰਨੇ ਤੇ।
ਹਾਂ, ਮਾਰਕਿੰਗ ਤਾਂ ਪੂਰੀ ਆ, ਪਰ ਹੀਰੇ ਵੀਰੇ ਥੋੜੀ ਜੀ ਮੱਝ ਤੇਰੀ ਲਿੱਸੀ ਆ ਯਾਰ।
ਹਾਂ, ਲਿੱਸੀ ਆ।
ਹਾਂ, ਸੇਵਾ ਨਹੀਂ ਹੋਈ।
ਮੁੱਲ ਵੀ ਫਿਰ ਆਪਾਂ ਤੋਕੜਾਂ ਵਾਲਾ ਹੀ ਕਰਨਾ, ਜੇ ਉਹ ਕਰੇ ਸਮਝ ਦੀ ਫਿਰ ਜਿੰਨਾ ਮਰਜ਼ੀ ਕਰਨ ਦੇ, ਮੂੰਹ ਮੱਥੇ ਦੀ ਬਹੁਤ ਸੋਹਣੀ ਆ।
ਠੀਕ ਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਬਿਊਟੀ ਬਿਆਟੀ, ਮੰਨ ਲਓ ਤੁਸੀਂ ਫੇਸ ਦੀ ਚੈੱਕ ਕਰ ਲਓ। ਬਾਕੀ ਦੋਸਤੋ ਸਾਹਮਣ ਵਾਲੀ ਆ ਤੇ ਬਿਲਕੁਲ ਮੀਡੀਅਮ ਜੀ ਹਾਈਟ 'ਚ ਆ, ਕੋਈ ਬਹੁਤੀ ਵੱਡੀ ਮੱਝ ਨਹੀਂ ਆਪਾਂ ਕਹਿ ਸਕਦੇ ਤੇ ਬਹੁਤੀ ਛੋਟੀ ਨਹੀਂ ਕਹਿ ਸਕਦੇ, ਬਿਲਕੁਲ ਮੀਡੀਅਮ ਜਿੱਦਾਂ ਕਹਿ ਸਕਦੇ ਇਹਨੂੰ ਜਿਹੜਾ ਸਰੀਰਕ ਢਾਂਚਾ ਲੱਗਾ ਹੋਇਆ ਵਾ।
ਹਾਂ,
ਆ ਇਹਦੇ ਅੱਡਰ ਦੇ ਪਾਸੇ ਤੁਸੀਂ ਦੇਖ ਸਕਦੇ ਆ, ਜੇ ਕਈ ਵੀਰ ਵਾਈਟ ਨਿਸ਼ਾਨ ਮੰਗਦੇ ਆ ਉਹ ਵੀ ਆ। ਵੈਸੇ ਨਿਸ਼ਾਨੀਆਂ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ, ਮੈਂ ਅਕਸਰ ਹੀ ਇਹ ਚੀਜ਼ ਦਾ ਰੌਲਾ ਵੀ ਪਾਉਂਦਾ ਰਹਿਣਾ।
ਬਾਕੀ ਮੱਝ ਬਣੂ ਚੰਗੀ, ਬਹੁਤ ਸਾਫ਼ ਆ, ਮੰਨ ਲਓ ਕਿ ਬਾਈ ਨਹੀਂ ਗੀ, ਕੁਛ ਨਹੀਂ ਗੀ।
ਅੱਛਾ, ਠੀਕ ਆ। ਤਿੱਪਣ ਤੁੱਪਣ ਕਿੱਦਾਂ ਵੀਰੇ?
ਹਾਂ, ਐ ਵਧੀਆ, ਓਕੇ ਆ।
ਤੇ ਵੀਰੇ ਗੱਭਣ ਮੱਝ ਆ, ਇਹਦੀਆਂ ਦੋ ਗਾਰੰਟੀਆਂ ਤਾਂ ਤੈਨੂੰ ਦੇਣੀਆਂ ਪੈਣਗੀਆਂ, ਇੱਕ ਤਾਂ ਪਿੱਛੇ ਦੀ ਤੇ ਇੱਕ ਥਣਾਂ ਦੀ।
ਹਾਂਜੀ। ਥਣਾਂ ਦੀ ਇਹ ਹੈ ਵੀ ਆਪਣੇ ਘਰੇ ਆਪਾਂ ਤਿੱਪ ਕੇ ਲਿਆਂਦੀ ਆ, ਜਿੰਨੇ ਵੀ ਵੀਰ ਨੇ ਖੜਨੀ ਆ ਆਨਲਾਈਨ ਵੀ ਆ, ਤੇ ਇਹਨੂੰ ਜਾ ਕੇ ਆਪਣਾ ਤਿੱਪ ਲੇ, ਜੇ ਨਾ ਤਿੱਪਣ ਸਹੀ ਲੱਗੇ ਤਾਂ ਆਪਣੀ ਮੱਝ ਵਾਪਸ ਕਰ ਦੇ।
ਠੀਕ ਆ, ਹਾਂ, ਠੀਕ ਆ, ਠੀਕ ਆ,
ਜਿਹੜੀ ਇਹਦੀ ਭਾਰ ਪਿੱਛੇ ਦੀ ਗਰੰਟੀ ਆ, ਇੱਕ ਭੂਰਾ ਜਿੰਨਾ ਵੀ ਮੰਨ ਲਓ ਨਹੀਂ ਵਿਖਾਉਂਦੀ ਉਹ।
ਹਾਂਜੀ, ਠੀਕ ਆ।
ਹਾਂਜੀ, ਉਹਦੀ ਆਪਣੀ ਗਰੰਟੀ ਆ।
ਮਾੜਾ ਜਿਹਾ ਇੱਕ ਵਾਰੀ ਫੇਸ ਇੱਧਰ ਨੂੰ ਕਰਦੇ ਵੀਰੇ।
ਸੋ ਦੋਸਤੋ, ਆਹ ਇਹਦੇ ਫੇਸ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ। ਅੱਖ ਦੇਖੋ, ਬਿਲਕੁਲ ਬਾਕਮਾਲ ਸੋਹਣੀ, ਸਿਰਫ ਸਾਂਭੀ ਨਹੀਂ ਕਿਸੇ ਸੱਜਣ ਨੇ, ਜੇ ਥੋੜੀ ਜਿਹੀ ਸੇਵਾ ਕਰ ਲੈਂਦਾ ਤੇ ਚੰਗੀ ਮੱਝ ਤਿਆਰ ਹੋਣੀ ਸੀ।
ਬਾਕੀ ਕਿਸੇ ਦੀ ਸੇਵਾ ਤੇ ਆ, ਦੁੱਧ ਮੰਨ ਲਓ ਜ਼ਿਆਦਾ ਨਹੀਂ, ਨਾਰਮਲੀ ਦਸ ਕਿਲੋ ਤੇ ਆਰਾਮ ਨਾਲ ਦਊਗੀ, ਬਾਕੀ ਆਪਣੀ ਸਾਂਭ ਤੇ ਹੁੰਦਾ ਨਾ।
ਠੀਕ ਆ, ਇਹ ਤਾਂ ਗੱਲ ਹੈ।
ਹਾਂਜੀ ਹਾਂਜੀ।
ਤੇ ਹੀਰੇ ਵੀਰੇ, ਹੁਣ ਆਪਾਂ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ, ਪਿਛਲੇ ਸੂਏ ਦੁੱਧ ਕੀ ਦੱਸਿਆ ਇਹਦਾ ਮਾਲਕਾਂ ਨੇ?
ਪਿਛਲੇ ਸੂਏ ਉਹਨਾਂ ਦਸ ਕਿਲੋ ਦੱਸਿਆ, ਦਸ ਗਿਆਰਾਂ ਕਿਲੋ।
ਅੱਛਾ, ਤੇ ਐਤਕੀ ਕਿਵੇਂ ਮਾਲੀ ਤੋਂ ਗੱਭਣਾ, ਕੋਈ ਸੀਮਨ ਸੂਮਨ ਦਾ ਪਤਾ?
ਹਾਂਜੀ। ਨਹੀਂ ਨਹੀਂ, ਟੀਕੇ ਤੋਂ।
ਅੱਛਾ, ਠੀਕ।
ਹਾਂਜੀ, ਹੁਣ ਤੁਹਾਨੂੰ ਪਤਾ ਵੀ ਮੰਨ ਲਓ ਮਾਲੀ ਹੁਣ ਮੱਝਾਂ ਨਹੀਂ ਕੋਈ ਸਾਂਭਦਾ ਤੇ ਮਾਲੀ ਕਹਿੰਦੇ ਕੀ ਸਾਂਭਣੇ ਆ, ਹੁਣ ਟੀਕੇ ਦਾ ਜ਼ਮਾਨਾ।
ਹਾਂ, ਕੋਈ ਪਤਾ ਕੋਈ ਕਿਹੜੇ ਸਾਲ ਤੋਂ ਗੱਭਣ ਕਿ ਨਹੀਂ?
ਨਹੀਂ, ਇਹਦਾ ਨਹੀਂ ਆਪਾਂ ਨੂੰ ਪਤਾ।
ਠੀਕ ਆ। ਤੇ ਹੁਣ ਆਪਾਂ ਗੱਲ ਮੁੱਦੇ ਦੀ ਕਰੀਏ ਮੁੱਲ ਵਾਲੀ, ਕੀ ਮੁੱਲ ਕਰਦਾ ਵੀਰੇ?
ਹਾਂਜੀ। ਮੁੱਲ ਇਹਦਾ ਸਾਢੇ ਸਤਾਹਠ ਹਜ਼ਾਰ ਰੁਪਈਆ, ਉਹਦੇ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨਾ ਕੁ ਕਰ ਦੇਗਾ?
ਕੋਈ ਨਹੀਂ, ਕਰ ਲਾਂਗੇ, ਹਜ਼ਾਰ ਰੁਪਈਆ ਕਰ ਦਾਂਗੇ।
ਠੀਕ ਆ, ਨਹੀਂ ਥੋੜਾ ਜਿਹਾ ਹੋਰ ਛੱਡ ਦੇ ਯਾਰ।
ਚਲੋ ਕੋਈ ਨਹੀਂ, ਕਰ ਲਾਂਗੇ ਜਿੱਦਾਂ ਆਖੋਗੇ।
ਲੋ ਵੀ ਦੋਸਤੋ, ਬਿਲਕੁਲ ਤੋਕੜਾਂ ਵਾਲੇ ਰੇਟ ਕਰਾਤੇ ਆਪਾਂ, ਇਸ ਤੋਂ ਅੱਗੇ ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ।
ਹੁਣ ਆਪਾਂ ਮੰਨ ਲਓ ਬਾਹਰ ਲੈਣ ਜਾਂਦੇ, ਤੁਹਾਡਾ ਵਪਾਰ ਦਾ ਕੰਮ ਆ, ਮੰਨ ਲਓ ਸਾਢੇ ਬਾਰਾਂ ਬਾਰਾਂ ਹਜ਼ਾਰ ਦੀਆਂ ਤੋਕੜਾਂ ਵੀ ਗੰਦੀਆਂ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਤੋ ਇਸ ਤੋਂ ਅੱਗੇ ਇੱਕ ਬਹੁਤ ਹੀ ਵੀਰਾਂ ਦੀ ਡਿਮਾਂਡ ਸੀਗੀ ਕਿ ਇੱਕ ਵੀਰੇ ਸਾਨੂੰ ਕੋਈ ਤੋਕੜ ਨੀਲੀ ਦੀ ਕੋਈ ਝੋਟੀ ਲੈ ਕੇ ਦੇ, ਤੇ ਅੱਜ ਤੁਹਾਡੀ ਉਹ ਡਿਮਾਂਡ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ ਆਪਦੇ ਵੱਲੋਂ ਤਾਂ। ਤੇ ਹੀਰੇ ਵੀਰੇ, ਆਪਾਂ ਹੁਣ ਇਹਦੀ ਜਾਣਕਾਰੀ ਦਈਏ, ਕਿੰਨਵਾਂ ਸੂਆ ਇਹ ਸੂਣ ਜਾ ਰਹੀ ਆ?
ਇਹਨੇ ਵੀਰ ਜੀ ਕੀ ਤੀਜਾ ਸੂਆ ਸੂਣਾ ਵਾ, ਤੇ ਆਪਾਂ ਲਈ ਆ ਖੇਮਕਰਨ ਏਰੀਏ ਚੋਂ, ਰਤੋਕਿਆਂ ਤੋਂ।
ਅੱਛਾ ਅੱਛਾ ਜੀ,
ਹਾਂਜੀ, ਤੇ ਆਪਣੇ ਰਿਸ਼ਤੇਦਾਰਾਂ ਤੋਂ ਮੱਝ ਹੀ ਇਹ, ਤੇ ਪਿਛਲੇ ਸੂਏ ਇਹਨੇ ਕੀ ਦਿੱਤਾ ਇਹਨੇ ਕੋਈ ਚੌਦਾਂ ਪੰਦਰਾਂ ਕਿਲੋ ਦੁੱਧ, ਤੇ ਹਾਂ ਤੀਸਰੇ ਲਈ ਗੱਭਣ ਏ, ਇਹ ਅਲਬਕਸ ਤੋਂ ਗੱਭਣ ਆ।
ਠੀਕ ਆ, ਠੀਕ ਆ। ਇਹ ਲਬਖਸ਼ ਤੋਂ ਗੱਭਣਾ।
ਹਾਂਜੀ।
ਤੇ ਵੀਰੇ ਕਿੰਨੇ ਟਾਈਮ ਦੀ ਗੱਭਣਾ ਇਹ?
ਇਹ ਵੀਰੇ ਸਾਢੇ ਛੇ ਮਹੀਨੇ ਦੀ ਨੱਟ ਗੱਭਣ ਆ, ਦਿਨ ਵੀ ਲਿਖੇ ਹੋਏ ਆ।
ਤੇ ਅੱਛਾ, ਤੇ ਦੁੱਧ ਕਿੱਦਾਂ ਹੁਣ ਡਰਾਈ ਆ?
ਦੁੱਧ ਡਰਾਈ। ਹਾਂਜੀ ਹਾਂਜੀ, ਹੁਣ ਹੀ ਇਹਨਾਂ ਨੇ ਦੋ ਚਾਰ ਦਿਨ ਹੋਏ ਛੱਡੀ ਨੂੰ।
ਠੀਕ ਆ। ਅੱਛਾ, ਤੇ ਵੀਰੇ ਤੋਰੀਏ ਨੂੰ ਵੀ।
ਹਾਂਜੀ।
ਸੋ ਦੋਸਤੋ, ਗੱਭਣ ਮੱਝ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ, ਤੁਸੀਂ ਦੇਖ ਸਕਦੇ ਸਾਹਮਣੇ, ਬਿਲਕੁਲ ਸਾਊ ਸਲੱਗ ਜੀ। ਇਹਦੀ ਡੀਲ ਡੋਲ ਤੁਸੀਂ ਚੈੱਕ ਕਰ ਲਓ। ਸਾਊ ਸਲੱਗ ਮੈਂ ਤਾਂ ਕਹਿਦਾ ਕਿਉਂਕਿ ਵੀਰ ਨੇ ਖੋਲਿਆ ਤੇ ਇਹਨੇ ਪੂਛ ਉਦੋਂ ਹੀ ਚੱਕ ਲਈ, ਹੱਥ ਮਾੜਾ ਜਿਹਾ ਰੱਖਿਆ ਸਿਰ ਤੇ। ਇਹ ਰਵੇ 'ਚ ਹੀ ਹੁੰਦਾ ਦੋਸਤੋ ਗੁਣ, ਇਹ ਗੁਣ ਕੁਦਰਤ ਵੱਲੋਂ ਹੀ, ਮਾਂ ਪਿਓ ਵੱਲੋਂ ਹੀ ਮਿਲਦਾ ਵਾ। ਤੇ ਬਾਕੀ
ਬਾਕੀ ਪ੍ਰੋਪਰ ਇਹਦੀਆਂ ਅੱਖਾਂ ਵੇਖੋ।
ਠੀਕ ਆ, ਨਹੀਂ ਸੋਹਣੀ ਮੰਨ ਲਓ ਮੱਝ ਆ। ਤੇ ਕਿੰਨਵਾਂ ਸੂਆ ਸੂਗੀ ਇਹ?
ਤੀਸਰਾ ਸੂਆ ਕਰਕੇ।
ਤੀਸਰਾ ਪੱਕਾ, ਯਾਨੀ ਕਿ ਕਨਫਰਮ ਆ ਨਾ ਇਹ ਚੀਜ਼?
ਹਾਂਜੀ ਹਾਂਜੀ।
ਠੀਕ ਆ, ਤੇ
ਬਾਕੀ ਮਾਰਕਿੰਗ ਇਹਦੇ ਪੂਰੀ ਆ ਚੌਂ ਪੈਰਾਂ ਤੇ, ਕੋਈ ਓਵਰ ਵਾਈਟਨੈਸ ਨਹੀਂ ਹੈਗੀ ਇਹਦੇ।
ਠੀਕ ਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਬਿਲਕੁਲ ਜਾਇਜ਼ ਮਾਰਕਿੰਗ। ਤੇ ਹੀਰੇ ਯਾਰ, ਇਹਦੇ ਹੁਣ ਫਿਰ ਥਣਾਂ ਦੀ ਕੀ ਮੈਂ ਗਾਰੰਟੀ ਕੀ ਦੇਂਗਾ, ਕਿਉਂਕਿ ਹੁਣ ਚੀਪਾ ਤਾਂ ਆਉਣਾ ਨਹੀਂਗਾ।
ਥਣਾਂ ਦੇ ਵਿੱਚ ਹੁਣ ਵੀ ਧਾਰਾਂ ਹੈਗੀਆਂ ਵਾ, ਆ ਮੋਗੇ ਵਰਗੂ ਮੰਨ ਲਾ ਪੂਰੀ ਪੋਲੀ ਆ।
ਅੱਛਾ, ਠੀਕ ਆ।
ਹਾਂਜੀ।
ਇਹ ਪਿੱਛੋਂ ਹੀ ਡਰਾਈ ਆਈ ਸੀ ਕਿ ਤੇਰੇ ਕੋਲੇ ਹੋਈ ਆ ਕੇ?
ਨਹੀਂ ਨਹੀਂ, ਆਪਣੇ ਤੋਂ ਆ ਹੋ ਗਈ ਆ, ਕਿਉਂਕਿ ਦੁੱਧ ਦੇ ਥੱਲੇ ਹੀ ਕੋਈ ਢਾਈ ਕਿਲੋ, ਉੱਪਰੇ ਥਾਂ ਤੁਹਾਨੂੰ ਪਤਾ ਕਰ ਜਾਂਦਾ, ਆਪਾਂ ਵੀ ਛੱਡਤੀ, ਧਾਰਾਂ ਧੂਰਾਂ ਹੈਗੀਆਂ ਵੈਸੇ ਥਣਾਂ 'ਚ।
ਅੱਛਾ, ਠੀਕ ਆ, ਠੀਕ ਆ।
ਹਾਂਜੀ।
ਨਹੀਂ, ਉਹ ਤੇਰੀ ਗੱਲ ਨਾਲ ਮੈਂ ਸਹਿਮਤ ਆ। ਚਲੋ ਜੇ ਕਿਸੇ ਨੇ ਆਉਣਾ ਤੇ ਉਹ ਆਪਣਾ ਧਾਰਾਂ ਆਉਂਦੀਆਂ ਵਾ ਦੋਸਤੋ, ਤੁਸੀਂ ਚੈੱਕ ਕਰ ਲਿਓ।
ਹਾਂ,
ਤੇ ਚੰਗੀ ਤਿਆਰ ਹੁੰਦੀ ਆ।
ਤੇ ਇਹਦਾ ਲਾਲ ਲੂੜ ਵਿਖਾਓ ਵੀ ਆ, ਹੁਣ ਤੋਕੜ ਹੋਈ ਤੋਂ ਵੇਖ ਲਓ ਵੀ ਕਿੰਨੀ ਆ ਵਿਰਲ ਵੁਰਲ ਅਗਲੇ ਥਣਾਂ ਦੀ ਤੇ ਕਿੰਨਾ ਦਾ ਲੜ ਖੁੱਲੇ ਆ।
ਦੋਸਤੋ, ਤੁਸੀਂ ਆਹ ਵੇਖੋ, ਜਿਹੜਾ ਇਹਦਾ ਸੂ ਦੇ ਥੱਲੇ ਜਿਹੜੇ ਬਟਨ ਲੱਗੇ ਹੁੰਦੇ ਆ ਨਾ, ਪੂਰੇ ਪਿੱਛੇ ਨੂੰ ਉੱਭਰਦੇ ਆ ਕਰਮ ਵਾਲੀ ਦੇ, ਆ ਵੇਖੋ। ਪਰ ਹੁਣ ਤਾਂ ਜਿਵੇਂ ਕਿ ਸਿਆਣੇ ਕਹਿੰਦੇ ਆ ਵੀ ਕਰਮ ਵਾਲੀ ਹੁਣ ਡਰਾਈ ਹੋ ਚੁੱਕੀ ਆ, ਪਰ ਆਰਡਰ ਦੀ ਕੁਆਲਿਟੀ ਦੱਸਦੀ ਆ ਕਿ ਕੋਈ ਇਹਨੇ ਚੰਗਾ ਹੀ ਦੁੱਧ ਦਿੱਤਾ ਹੋਊਗਾ।
ਆ ਵੇਖੋ ਅਗਲੇ ਬੰਨੇ ਤੋਂ ਕਿੰਨੇ
ਬਾਕੀ ਮਿਲਕ ਵੇਨ ਵੀ
ਦੁੱਧ, ਬਾਕੀ ਚਲੋ ਸੇਵਾ ਤੇ ਆ, ਜ਼ਿਆਦਾ ਨਹੀਂ ਯਾਰ ਕੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦਊਗੀ।
ਹਾਂ ਪੰਦਰਾਂ ਕਿਲੋ ਦੁੱਧ ਦੇ ਜਵੇ ਤੇ ਵੀਰ ਹੀਰੇ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜਦੋਂ ਪੰਦਰਾਂ ਕਿਲੋ ਬਾਲਟੀ 'ਚ ਪੈਂਦਾ ਨਾ, ਉਦੋਂ ਭੁਲੇਖੇ ਨਿਕਲ ਜਾਂਦੇ ਕਈਆਂ ਕਈਆਂ ਦੇ।
ਹਾਂਜੀ ਹਾਂਜੀ
ਦੁੱਧ ਤੇ ਬਾਰਾਂ ਤੇਰਾਂ ਕਿਲੋ ਬਹੁਤ ਹੁੰਦਾ ਵਾ, ਪੰਦਰਾਂ ਕਿਲੋ ਆਪਾਂ ਕਹਿ ਦਿੰਨੇ ਆ, ਪੰਦਰਾਂ ਕਿਲੋ ਕੋਈ ਵਿਰਲੀ ਕੱਢਦੀ ਆ।
ਬਹੁਤ ਹੁੰਦਾ। ਹਾਂਜੀ, ਉਹ ਮੰਨ ਲਓ ਵੀ ਬਾਕੀ ਸੇਵਾ ਤੇ ਆ, ਸੱਤ ਸਾਢੇ ਸੱਤ ਕਿਲੋ ਮੱਝ ਏਡੀ ਨੂੰ ਮੰਨ ਲਓ ਕੀ ਜਾਂਦਾ।
ਹਾਂ, ਇਹ ਤਾਂ ਤੇਰੀ ਗੱਲ ਵਾਕਿਆ ਸੀ, ਜੇ ਪਿੱਛੋਂ ਲਾਣਾ ਘਰਾਣਾ ਕੋਈ ਚੰਗਾ ਹੋਵੇ।
ਹਾਂਜੀ ਹਾਂਜੀ।
ਉਹਨਾਂ ਦੀ ਘਰ ਦੀ ਸੀ ਕਿ ਨਾ ਕਿੱਦਾਂ?
ਨਹੀਂ ਨਹੀਂ, ਉਹਨਾਂ ਦੇ ਘਰ ਦੀ ਮੱਝ ਹੈ।
ਠੀਕ ਆ ਠੀਕ ਆ ਠੀਕ ਆ।
ਹਾਂਜੀ,
ਤੇ ਵੀਰੇ ਦਾ ਹੁਣ ਆਪਾਂ ਕੀ ਮੁੱਲ ਕਰਦੇ ਆ?
ਮੁੱਲ ਇਹਦਾ ਜਾਇਜ਼ ਹੀ ਆ ਆਪਣਾ, ਮੁੱਲ ਇਹਦਾ ਸਾਢੇ ਬਹੱਤਰ ਹਜ਼ਾਰ ਰੁਪਈਆ, ਉਹ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ।
ਹੂੰ ਅੱਛਾ, ਜਾਇਜ਼ ਕਰੀਏ ਯਾਰ, ਤੋਕੜ ਮੱਝ ਆਏ ਨਾ ਕਰ, ਦੁੱਧ ਵੀ ਹੁਣ ਨਹੀਂ ਦਿੰਦੀ।
ਮੰਨ ਲਓ ਵੀ ਜਿਹੜੀ ਰੁੱਤ 'ਚ ਇਹਨੇ ਸੂਣਾ ਨਾ, ਮੂੰਹ ਮੰਗਵਿਆਂ ਪੈਸਿਆਂ ਦੀ ਆ।
ਹਾਂ, ਉਹ ਮੈਂ ਤੇਰੀ ਗੱਲ ਨਾਲ ਸਹਿਮਤ ਆ ਹੀਰੇ। ਗੱਲ ਪਤਾ ਕੀ ਆ, ਚਲੋ ਤੇਰਾ ਨਾਂ ਵੀ ਹੀਰਾ ਤੇ ਤੂੰ ਬੰਦਾ ਵੀ ਹੀਰਾ ਹੀ ਆ, ਗੱਲਾਂ ਤੂੰ ਕਰਤੀਆਂ ਬਿਲਕੁਲ ਸਾਫ਼ ਸੁਥਰੀਆਂ, ਪਰ ਗੱਲ ਪਤਾ ਕੀ ਆ ਵੀਰ, ਹੁਣ ਦੁੱਧ ਨਹੀਂ ਦਿੰਦੀ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਅਗਲੇ ਨੇ ਜਾ ਕੇ ਸਾਢੇ ਤਿੰਨ ਮਹੀਨੇ ਦੀ ਸੇਵਾ ਕਰਨੀ ਆ, ਥੋੜੀ ਜਿਹੀ ਹਿਸਾਬ ਨਾਲ ਕਰਕੇ ਦੇ ਦੇ।
ਹਾਂ, ਤੇ ਹੈ ਵੀ ਤੁਹਾਨੂੰ ਪਤਾ ਕਮੇਟੀ ਆ ਫਿਰ, ਮਤਲਬ ਜਿੰਨੇ ਦੀ ਜਿੰਨੇ ਦੀ ਮੂੰਹ ਮੰਗੇ ਪੈਸਿਆਂ ਦੀ ਆ।
ਉਹ ਕਿਵੇਂ?
ਕੋਈ ਮੈਂ ਚ ਮੰਨ ਲਓ ਸ਼ੱਕ ਹੀ ਨਹੀਂ ਹੈਗਾ, ਜਦੋਂ ਬਣੂਗੀ ਆਪਣੇ ਸ਼ਾਇਦ ਉਹਨਾਂ ਨੂੰ ਵੀਡੀਓ ਮੰਗਾ ਲਾਂਗੇ ਆਪਾਂ, ਤੇ ਵੀਡੀਓ ਆਪਾਂ ਨੂੰ ਵਿਖਾਈ ਉਹਨਾਂ ਨੇ, ਮੰਨ ਲਓ ਵੀ ਗਾਂ ਵਾਂਗੂ ਬਣੀ, ਮੇਰੇ ਤੋਂ ਵੀਡੀਓ ਪਵਾਈ ਨਹੀਂ ਫੋਨ 'ਚ।
ਅੱਛਾ ਠੀਕ ਆ ਠੀਕ ਆ।
ਹਾਂ
ਚਲੋ ਜੇ ਕੋਈ ਸੌਦਾ ਤੁਹਾਡੇ ਨਾਲ ਕਰੇ ਤੇ ਤੁਸੀਂ ਵੀਡੀਓ ਦਿਖਾ ਦੋਗੇ?
ਹਾਂ, ਸ਼ਾਇਦ ਵੀਡੀਓ ਪਵਾ ਦਾਂਗੇ ਆਪਾਂ।
ਠੀਕ ਆ।
ਹਾਂ,
ਕਿੰਨਾ ਮਾਨਤਨ ਕਰ ਦੇਗਾ?
ਕੋਈ ਨਹੀਂ ਕਰ ਦਾਂਗੇ, ਹਜ਼ਾਰ ਪੰਦਰਾਂ ਸੌ ਰੁਪਈਆ ਕਰ ਦਾਂਗੇ, ਸੱਤਰ ਦੀ ਦੇ ਦਾਂਗੇ ਐਂਡ।
ਹੂੰ ਹੂੰ ਸੱਤਰ ਥੋੜੀ ਜਿਹੀ ਅੰਦਰ ਦੇ ਦੇਗਾ ਕਿ ਨਹੀਂ ਦਿੰਦਾ ਹੈ?
ਨਹੀਂ ਸਰ ਠੀਕ ਹੈ, ਸੱਤਰ ਦੀ ਕੋਈ ਨਹੀਂ, ਥੋੜ੍ਹਾ ਬਹੁਤਾ ਕਰ ਲਾਂਗੇ ਜਿੱਦਾਂ ਆਖੋਗੇ।
ਚਲੋ ਠੀਕ ਆ ਵੀ ਦੋਸਤੋ, ਤੁਸੀਂ ਆਪਦੀ ਸਮਝ ਨਾਲ ਲਾ ਲਿਓ ਰੇਟ।
ਹਾਂ
ਬਾਕੀ ਜਿੰਨਾ ਕੁ ਮੈਂ ਇਹਨੂੰ ਖਿੱਚ ਸਕਦਾ ਸੀ ਆਪਦੇ ਹਿਸਾਬ ਤਰੀਕੇ ਨਾਲ ਖਿੱਚ ਲਿਆ, ਬਾਕੀ ਤੁਸੀਂ ਮੌਕੇ ਤੇ ਆ ਜਾਓ ਵੀਰ, ਤੁਹਾਡਾ ਮਾਨਤਨ ਕਰ ਦੂ।
ਹਾਂ, ਬਾਕੀ ਲੰਬਾਈ ਲੰਬੂਈ ਬਹੁਤ ਆ ਮੱਝ ਦੀ।
ਨਹੀਂ ਸੋਹਣੀ ਆ, ਮਾਲਕ ਇਹਨੂੰ ਉਮਰਾਂ ਭਾਗਾਂ ਕਰੇ, ਕਿਉਂਕਿ ਨਵੀਂ ਨਰੋਈ ਰੱਖੇ, ਜਿਹੜੇ ਫਾਰਮ ਤੇ ਗਈ ਤਾਂ ਚੰਗਾ ਇੱਕ ਪ੍ਰਦਰਸ਼ਨ ਕਰੂਗੀ।
ਹਾਂ।
ਲਓ ਵੀ ਦੋਸਤੋ, ਇੱਕ ਇਧਰਲੇ ਪਾਸੇ ਸੀਗੀ, ਦੋ ਆਪਾਂ ਵੀਡੀਓ 'ਚ ਤੁਹਾਨੂੰ ਮੱਝਾਂ ਦਿਖਾਈਆਂ ਆ ਨੀਲੀ ਦੀਆਂ, ਤੇ ਜੇ ਕਿਸੇ ਨੇ ਬਰੀਡਿੰਗ ਪਰਪਸ ਤੇ ਕੰਮ ਕਰਨਾ ਤੇ ਤੁਸੀਂ ਵੀਰ ਨਾਲ ਸੰਪਰਕ ਕਰਕੇ ਇਹਨਾਂ ਨੂੰ ਖਰੀਦ ਸਕਦੇ ਆ। ਤੇ ਆਪਾਂ ਫਿਰ ਨਵੀਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ ਜ਼ਰੂਰ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਆਪਣੇ ਢਿੱਲੋਂ ਵੀਰ ਨੂੰ ਸਤਿ ਸ੍ਰੀ ਅਕਾਲ।